ਸਵਾਗਤ ਹੈ ਦੋਸਤੋ ਇੱਕ ਹੋਰ ਕਹਾਣੀ ਵਿੱਚ। ਅੱਜ ਤੁਹਾਨੂੰ ਇੱਕ ਅਜਿਹੀ ਔਰਤ ਦੀ ਕਹਾਣੀ ਸੁਣਾਵਾਂਗੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜਦੋਂ ਮੇਰੇ ਡਰਾਈਵਰ ਨੇ ਮੈਨੂੰ ਕਿਹਾ, ਸਾਹਿਬ ਤੁਹਾਡੀ ਪਤਨੀ ਚੰਗੀ ਨਹੀਂ ਹੈ, ਉਹ ਇੱਕ ਮਾੜੀ ਔਰਤ ਹੈ, ਤਾਂ ਮੈਂ ਕਿਹਾ, ਕਿਉਂ, ਅਜਿਹਾ ਵੀ ਮੇਰੀ ਪਤਨੀ ਨੇ ਕੀ ਕਰ ਦਿੱਤਾ ਹੈ? ਤਾਂ ਡਰਾਈਵਰ ਨੇ ਕਿਹਾ, ਸਾਹਿਬ ਤੁਹਾਡੀ ਪਤਨੀ ਧੰਦਾ ਕਰਦੀ ਹੈ। ਇਹ ਸੁਣ ਕੇ ਮੈਂ ਗੁੱਸੇ ਨਾਲ ਡਰਾਈਵਰ ਦੇ ਉੱਤੇ ਹੱਥ ਚੁੱਕਦੇ ਹੋਏ ਨੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਦੇ ਉੱਪਰ ਇੰਨਾ ਗੰਦਾ ਇਲਜ਼ਾਮ ਲਗਾਉਣ ਦੀ? ਤਾਂ ਡਰਾਈਵਰ ਨੇ ਕਿਹਾ, ਸਾਹਿਬ ਮੈਂ ਤੁਹਾਡਾ ਲੂਣ ਖਾਧਾ ਹੈ, ਮੈਂ ਸੱਚ ਕਹਿ ਰਿਹਾ ਹਾਂ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਹੈ ਕਿ ਜਿਸ ਦਿਨ ਤੁਸੀਂ ਘਰ ਨਹੀਂ ਆਉਂਦੇ ਹੋ ਤਾਂ ਉਸ ਦਿਨ ਰਾਤ ਨੂੰ ਇੱਕ ਬੰਦਾ ਤੁਹਾਡੀ ਪਤਨੀ ਦੇ ਕਮਰੇ ਵਿੱਚ ਜਾਂਦਾ ਹੈ ਤੇ ਉਹ ਵੀਹ ਪੱਚੀ ਮਿੰਟਾਂ ਬਾਅਦ ਬਾਹਰ ਆਉਂਦਾ ਹੈ। ਕਦੇ-ਕਦੇ ਤਾਂ ਦੋ ਬੰਦੇ ਇਕੱਠੇ ਆਉਂਦੇ ਹਨ। ਮੈਨੂੰ ਡਰਾਈਵਰ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਮੇਰੀ ਪਤਨੀ ਮੇਰੇ ਪਿੱਛੋਂ ਕਿਸੇ ਹੋਰ ਦੇ ਨਾਲ। ਫਿਰ ਮੈਂ ਆਪਣੀ ਪਤਨੀ ਨੂੰ ਰੰਗੇ ਹੱਥੀਂ ਫੜਨ ਲਈ ਇੱਕ ਯੋਜਨਾ ਬਣਾਈ। ਅਗਲੇ ਦਿਨ ਮੈਂ ਆਪਣੇ ਡਰਾਈਵਰ ਨੂੰ ਕਿਹਾ, ਤੁਸੀਂ ਇੱਕ ਕੰਮ ਕਰੋ, ਮੈਂ ਆਪਣੀ ਪਤਨੀ ਨੂੰ ਝੂਠ ਮਾਰ ਦੇਵਾਂਗਾ ਕਿ ਮੈਂ ਅੱਜ ਘਰ ਨਹੀਂ ਆ ਰਿਹਾ ਹਾਂ। ਜਦੋਂ ਰਾਤ ਨੂੰ ਉਹ ਬੰਦਾ ਮੇਰੇ ਘਰ ਕਮਰੇ ਵਿੱਚ ਚਲਾ ਜਾਵੇ ਤਾਂ ਤੁਸੀਂ ਮੈਨੂੰ ਤੁਰੰਤ ਫੋਨ ਕਰਕੇ ਦੱਸ ਦੇਵੋ। ਡਰਾਈਵਰ ਨੇ ਕਿਹਾ, ਠੀਕ ਹੈ ਸਾਹਿਬ। ਮੈਂ ਆਪਣੀ ਪਤਨੀ ਨੂੰ ਇਹ ਕਹਿ ਕੇ ਚਲਾ ਗਿਆ ਕਿ ਅੱਜ ਰਾਤ ਨੂੰ ਮੈਂ ਘਰ ਨਹੀਂ ਆ ਸਕਦਾ ਹਾਂ। ਫਿਰ ਰਾਤ ਦੇ ਗਿਆਰਾਂ ਵਜੇ ਡਰਾਈਵਰ ਦਾ ਫੋਨ ਆਇਆ ਤੇ ਉਸਨੇ ਕਿਹਾ, ਸਾਹਿਬ ਜਲਦੀ ਨਾਲ ਘਰ ਆ ਜਾਵੋ, ਅੱਜ ਤਾਂ ਦੋ ਦੋ ਬੰਦੇ ਕਮਰੇ ਦੇ ਅੰਦਰ ਗਏ ਹਨ। ਮੈਂ ਜਲਦੀ ਨਾਲ ਘਰ ਪਹੁੰਚਿਆ ਤੇ ਜਾ ਕੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗਾ। ਮੈਂ ਕਿਹਾ, ਸ਼ੀਲਾ ਦਰਵਾਜ਼ਾ ਖੋਲ੍ਹੋ, ਅੱਜ ਤੁਹਾਡੀ ਸਾਰੀ ਕਰਤੂਤ ਮੈਨੂੰ ਪਤਾ ਲੱਗ ਗਈ ਹੈ। ਮੇਰੇ ਕੰਮ ਤੇ ਜਾਣ ਤੋਂ ਬਾਅਦ ਤੂੰ ਗੈਰ ਮਰਦ ਨਾਲ ਮਜ਼ੇ ਕਰਦੀ ਹੈ। ਸ਼ੀਲਾ ਅੰਦਰੋਂ ਕੋਈ ਜਵਾਬ ਨਹੀਂ ਦੇ ਰਹੀ ਸੀ। ਫਿਰ ਮੈਂ ਦਰਵਾਜ਼ੇ ਦੇ ਨਾਲ ਵਾਲੀ ਖਿੜਕੀ ਵਿੱਚੋਂ ਅੰਦਰ ਵੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੱਕ ਵਿਅਕਤੀ ਮੰਜੇ ਉੱਤੇ ਬੈਠਾ ਤੇ ਦੂਜਾ। ਮੇਰਾ ਨਾਂ ਨੀਰਜ ਹੈ ਤੇ ਮੇਰੀ ਉਮਰ ਤੇਈ ਸਾਲ ਦੀ ਹੈ। ਮੈਂ ਆਪਣੀ ਪਤਨੀ ਸ਼ੀਲਾ ਨਾਲ ਲੁਧਿਆਣੇ ਸ਼ਹਿਰ ਵਿੱਚ ਰਹਿੰਦਾ ਸੀ। ਮੇਰਾ ਬਾਕੀ ਦਾ ਪਰਿਵਾਰ ਪਿੰਡ ਵਿੱਚ ਰਹਿੰਦਾ ਹੈ। ਮੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੇਰੀ ਨੌਕਰੀ ਲੁਧਿਆਣੇ ਦੀ ਇੱਕ ਕੰਪਨੀ ਵਿੱਚ ਲੱਗ ਗਈ ਸੀ। ਮੈਂ ਉੱਥੇ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲਿਆ ਹੋਇਆ ਸੀ। ਜਿਸ ਮਕਾਨ ਵਿੱਚ ਮੈਂ ਰਹਿੰਦਾ ਸੀ ਉਸ ਦਾ ਮਾਲਕ ਬੜਾ ਸਿੱਧਾ ਸਾਦਾ ਵਿਅਕਤੀ ਸੀ। ਉਹ ਮੈਨੂੰ ਬਿਲਕੁਲ ਆਪਣੇ ਬੇਟੇ ਦੀ ਤਰ੍ਹਾਂ ਸਮਝਦਾ ਸੀ। ਉਸ ਦੀ ਇੱਕ ਧੀ ਵੀ ਸੀ ਜਿਸ ਦਾ ਨਾਂ ਸ਼ੀਲਾ ਸੀ। ਸ਼ੀਲਾ ਦਿੱਖ ਵਿੱਚ ਬਹੁਤ ਖੂਬਸੂਰਤ ਸੀ। ਉਸ ਦੀ ਉਮਰ ਲਗਭਗ ਵੀਹ ਸਾਲ ਦੇ ਕਰੀਬ ਹੈ। ਮੈਂ ਜਦੋਂ ਆਪਣੇ ਦਫ਼ਤਰ ਤੋਂ ਸ਼ਾਮ ਨੂੰ ਵਾਪਸ ਆਉਂਦਾ ਸੀ ਤਾਂ ਸ਼ੀਲਾ ਮੈਨੂੰ ਪਰਦੇ ਦੇ ਪਿੱਛੇ ਛਿਪ ਕੇ ਦੇਖਦੀ ਸੀ। ਸ਼ਾਇਦ ਸ਼ੀਲਾ ਮੈਨੂੰ ਪਿਆਰ ਕਰਨ ਲੱਗ ਪਈ ਸੀ। ਕੁਝ ਦਿਨ ਤਾਂ ਮੈਂ ਧਿਆਨ ਨਹੀਂ ਦਿੱਤਾ, ਪਰ ਇੱਕ ਦਿਨ ਮੈਨੂੰ ਦਫ਼ਤਰ ਤੋਂ ਆਉਣ ਵਿੱਚ ਦੇਰ ਹੋ ਗਈ। ਮੈਂ ਰਸਤੇ ਵਿੱਚ ਸੀ ਜਦੋਂ ਮੈਨੂੰ ਇੱਕ ਫੋਨ ਆਇਆ। ਉਹ ਫੋਨ ਸ਼ੀਲਾ ਦਾ ਸੀ। ਉਸਨੇ ਪੁੱਛਿਆ, ਇੰਨੀ ਦੇਰ ਹੋ ਗਈ ਹੈ, ਤੁਸੀਂ ਕਿੱਥੇ ਹੋ, ਹਜੇ ਤੱਕ ਕਿਉਂ ਨਹੀਂ ਆਏ ਹੋ? ਤਾਂ ਮੈਂ ਕਿਹਾ, ਮੀਂਹ ਪੈ ਰਿਹਾ ਹੈ, ਇੱਥੇ ਰੁਕਿਆ ਹੋਇਆ ਹਾਂ। ਮੈਂ ਸੋਚਿਆ, ਅੱਜ ਇਹ ਸ਼ੀਲਾ ਨੂੰ ਕੀ ਹੋ ਗਿਆ ਹੈ, ਉਹ ਮੇਰੀ ਇੰਨੀ ਫਿਕਰ ਕਿਉਂ ਕਰ ਰਹੀ ਹੈ? ਥੋੜ੍ਹੀ ਦੇਰ ਬਾਅਦ ਮੈਂ ਘਰ ਪਹੁੰਚ ਗਿਆ। ਮੈਂ ਪੂਰਾ ਗਿੱਲਾ ਹੋ ਗਿਆ ਸੀ। ਸ਼ੀਲਾ ਮੇਰੇ ਕੋਲ ਆ ਕੇ ਕਹਿਣ ਲੱਗੀ, ਇਹ ਤੌਲੀਆ ਲੈ ਲਵੋ ਤੇ ਜਲਦੀ ਨਾਲ ਆਪਣੇ ਸਰੀਰ ਨੂੰ ਸਾਫ਼ ਕਰ ਲਵੋ, ਨਹੀਂ ਤਾਂ ਤੁਹਾਨੂੰ ਠੰਡ ਲੱਗ ਜਾਵੇਗੀ। ਮੈਂ ਬਹੁਤ ਪਰੇਸ਼ਾਨ ਹੋ ਰਹੀ ਸੀ। ਤੁਸੀਂ ਕਿੱਥੇ ਸੀ? ਮੈਂ ਕਿਹਾ, ਮੀਂਹ ਦੇ ਕਾਰਨ ਥੋੜ੍ਹੀ ਦੇਰ ਰੁਕ ਗਿਆ ਸੀ। ਜਿਸ ਤਰ੍ਹਾਂ ਸ਼ੀਲਾ ਮੇਰੇ ਲਈ ਫਿਕਰ ਕਰ ਰਹੀ ਸੀ, ਮੈਨੂੰ ਅਜਿਹਾ ਲੱਗ ਰਿਹਾ ਸੀ ਕਿ ਜਿਵੇਂ ਸ਼ੀਲਾ ਮੇਰੀ ਪਤਨੀ ਹੋਵੇ। ਉਹ ਮੇਰੇ ਨਾਲ ਗੱਲ ਕਰਕੇ ਮੁਸਕਰਾਉਂਦੀ ਹੋਈ ਚਲੀ ਗਈ। ਕੁਝ ਦੇਰ ਤਾਂ ਮੈਂ ਸੋਚਾਂ ਵਿੱਚ ਪੈ ਗਿਆ ਸੀ। ਹੁਣ ਮੈਨੂੰ ਵੀ ਪੂਰਾ ਯਕੀਨ ਹੋ ਗਿਆ ਸੀ ਕਿ ਸ਼ੀਲਾ ਮੇਰੇ ਨਾਲ ਪਿਆਰ ਕਰਦੀ ਹੈ। ਸੱਚ ਤਾਂ ਇਹ ਸੀ ਕਿ ਮੈਂ ਵੀ ਜਦੋਂ ਸ਼ੀਲਾ ਨੂੰ ਪਹਿਲੀ ਵਾਰ ਵੇਖਿਆ ਸੀ ਤਾਂ ਉਸ ਦਾ ਦੀਵਾਨਾ ਹੋ ਗਿਆ ਸੀ, ਪਰ ਇਹ ਗੱਲ ਕਦੇ ਸ਼ੀਲਾ ਨੂੰ ਕਹਿਣ ਦੀ ਮੇਰੀ ਹਿੰਮਤ ਨਹੀਂ ਹੋਈ ਸੀ। ਇੱਕ ਦਿਨ ਸ਼ਾਮ ਨੂੰ ਮੈਂ ਕੰਮ ਤੇ ਚੱਲਿਆ ਸੀ ਜਦੋਂ ਸ਼ੀਲਾ ਮੇਰੇ ਨਾਲ ਟਕਰਾ ਗਈ। ਉਹ ਮੈਨੂੰ ਦੇਖ ਕੇ ਮੁਸਕਰਾਉਣ ਲੱਗੀ। ਮੈਂ ਕਿਹਾ, ਸ਼ੀਲਾ ਰੁਕ, ਮੈਂ ਤੇਰੇ ਨਾਲ ਬੜੇ ਦਿਨਾਂ ਤੋਂ ਇੱਕ ਗੱਲ ਕਰਨੀ ਚਾਹੁੰਦਾ ਹਾਂ। ਤਾਂ ਸ਼ੀਲਾ ਨੇ ਕਿਹਾ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਮੈਂ ਕਿਹਾ, ਸ਼ੀਲਾ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਤੇ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਮੇਰੀ ਗੱਲ ਸੁਣ ਕੇ ਸ਼ੀਲਾ ਸ਼ਰਮਾ ਕੇ ਭੱਜ ਗਈ। ਫਿਰ ਸ਼ਾਮ ਨੂੰ ਜਦੋਂ ਮੈਂ ਖਾਣਾ ਖਾ ਕੇ ਸੌਣ ਦੇ ਲਈ ਗਿਆ ਤਾਂ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਤਾਂ ਬਸ ਸ਼ੀਲਾ ਦੇ ਬਾਰੇ ਹੀ ਸੋਚ ਰਿਹਾ ਸੀ। ਮੇਰੇ ਤੋਂ ਰਿਹਾ ਨਾ ਗਿਆ ਤਾਂ ਮੈਂ ਸ਼ੀਲਾ ਨੂੰ ਫੋਨ ਲਾ ਲਿਆ। ਮੈਂ ਕਿਹਾ, ਸ਼ੀਲਾ, ਤੁਸੀਂ ਖਾਣਾ ਖਾ ਲਿਆ? ਤਾਂ ਸ਼ੀਲਾ ਨੇ ਕਿਹਾ, ਹਾਂ, ਮੈਂ ਤਾਂ ਖਾਣਾ ਖਾ ਲਿਆ, ਪਰ ਤੁਸੀਂ ਖਾਧਾ ਕਿ ਨਹੀਂ? ਮੈਂ ਕਿਹਾ, ਮੈਂ ਵੀ ਖਾ ਲਿਆ ਹੈ। ਤਾਂ ਸ਼ੀਲਾ ਕਹਿਣ ਲੱਗੀ, ਫਿਰ ਸੌਂ ਜਾਵੋ, ਹੁਣ ਫੋਨ ਕਿਉਂ ਕੀਤਾ ਹੈ? ਮੈਂ ਕਿਹਾ, ਸ਼ੀਲਾ, ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਤਾਂ ਉਸਨੇ ਕਿਹਾ, ਕਿਹੜਾ ਜਵਾਬ? ਮੈਂ ਕਿਹਾ, ਇਹੀ ਕਿ ਤੂੰ ਵੀ ਮੈਨੂੰ ਪਿਆਰ ਕਰਦੀ ਹੈ। ਤਾਂ ਸ਼ੀਲਾ ਨੇ ਕਿਹਾ, ਨੀਰਜ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਮੇਰੇ ਵੱਲੋਂ ਹਾਂ ਹੈ, ਪਰ ਪਤਾ ਨਹੀਂ ਮੇਰੇ ਪਿਤਾ ਜੀ ਇਸ ਰਿਸ਼ਤੇ ਦੇ ਲਈ ਮੰਨਣਗੇ ਜਾਂ ਨਹੀਂ। ਮੈਂ ਕਿਹਾ, ਉਹ ਤੁਸੀਂ ਮੇਰੇ ਤੇ ਛੱਡ ਦਿਓ, ਮੈਂ ਅੰਕਲ ਜੀ ਨੂੰ ਆਪੇ ਮਨਾ ਲਵਾਂਗਾ। ਇੱਕ ਦਿਨ ਮੈਂ ਦਫ਼ਤਰ ਜਾ ਰਿਹਾ ਸੀ ਤਾਂ ਅੰਕਲ ਨੇ ਮੈਨੂੰ ਬੁਲਾ ਕੇ ਕਿਹਾ, ਨੀਰਜ, ਤੈਨੂੰ ਮੇਰੇ ਕੋਲ ਰਹਿੰਦਿਆਂ ਹੋਇਆਂ ਕਈ ਸਾਲ ਹੋ ਗਏ ਹਨ, ਮੈਂ ਤੈਨੂੰ ਬਹੁਤ ਚੰਗੀ ਤਰ੍ਹਾਂ ਜਾਣ ਗਿਆ ਹਾਂ। ਮੈਂ ਕਿਹਾ, ਅੰਕਲ ਜੀ, ਉਹ ਤਾਂ ਠੀਕ ਹੈ, ਪਰ ਅੱਜ ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਤਾਂ ਅੰਕਲ ਨੇ ਕਿਹਾ, ਨੀਰਜ, ਮੈਂ ਤੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪਣਾ ਚਾਹੁੰਦਾ ਹਾਂ।
ਮੈਨੂੰ ਤੇਰੇ ਤੋਂ ਬਹੁਤ ਉਮੀਦ ਹੈ, ਇਸ ਲਈ ਨਾਂਹ ਨਾ ਕਰਨਾ, ਨਹੀਂ ਤਾਂ ਮੈਨੂੰ ਬਹੁਤ ਬੁਰਾ ਲੱਗੇਗਾ। ਮੈਂ ਕਿਹਾ, ਅੰਕਲ ਜੀ, ਤੁਸੀਂ ਮੇਰੇ ਲਈ ਬਹੁਤ ਕੁਝ ਕੀਤਾ ਹੈ। ਮੈਂ ਤੁਹਾਡੀ ਦਿੱਤੀ ਹੋਈ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗਾ। ਮੈਂ ਤੁਹਾਡੀ ਹਰ ਗੱਲ ਮੰਨਣ ਦੇ ਲਈ ਤਿਆਰ ਹਾਂ। ਤਾਂ ਅੰਕਲ ਨੇ ਕਿਹਾ, ਨੀਰਜ, ਤੂੰ ਤਾਂ ਮੇਰੀ ਬੇਟੀ ਸ਼ੀਲਾ ਦੇ ਬਾਰੇ ਜਾਣਦਾ ਹੀ ਹੈ। ਮੈਂ ਕਿਹਾ, ਹਾਂ, ਬੜੀ ਚੰਗੀ ਤਰ੍ਹਾਂ ਜਾਣਦਾ ਹਾਂ। ਅੰਕਲ ਨੇ ਕਿਹਾ, ਸ਼ੀਲਾ ਹੁਣ ਜਵਾਨ ਹੋ ਗਈ ਹੈ। ਮੈਂ ਉਸਦੇ ਲਈ ਬਹੁਤ ਰਿਸ਼ਤੇ ਦੇਖੇ, ਪਰ ਮੈਨੂੰ ਕੋਈ ਰਿਸ਼ਤਾ ਪਸੰਦ ਨਹੀਂ ਆਇਆ। ਤਾਂ ਮੈਂ ਕਿਹਾ, ਅੰਕਲ, ਇਸ ਵਿੱਚ ਮੈਂ ਕੀ ਕਰ ਸਕਦਾ ਹਾਂ? ਅੰਕਲ ਨੇ ਕਿਹਾ, ਤੂੰ ਸ਼ੀਲਾ ਨਾਲ ਵਿਆਹ ਕਰ ਲੈ, ਤਾਂ ਜੋ ਮੈਂ ਵੀ ਬੇਫਿਕਰ ਹੋ ਜਾਵਾਂ ਤੇ ਵਾਪਸ ਆਪਣੇ ਪਿੰਡ ਚਲਾ ਜਾਵਾਂ। ਅੰਕਲ ਦੀ ਗੱਲ ਸੁਣ ਕੇ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਮੈਂ ਕਿਹਾ, ਅੰਕਲ, ਮੈਂ ਤੁਹਾਡੇ ਨਾਲ ਪਹਿਲਾਂ ਹੀ ਇਹ ਗੱਲ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਤੇ ਸ਼ੀਲਾ ਪਹਿਲਾਂ ਹੀ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ। ਤਾਂ ਅੰਕਲ ਨੇ ਮੇਰੀ ਇਹ ਗੱਲ ਸੁਣ ਕੇ ਕੁਝ ਦਿਨ ਬਾਅਦ ਹੀ ਮੇਰਾ ਤੇ ਸ਼ੀਲਾ ਦਾ ਵਿਆਹ ਕਰਵਾ ਦਿੱਤਾ ਤੇ ਫਿਰ ਉਹ ਆਪਣੇ ਪਿੰਡ ਆਪਣੀ ਖੇਤੀਬਾੜੀ ਸੰਭਾਲਣ ਦੇ ਲਈ ਚਲੇ ਗਏ। ਹੁਣ ਮੈਂ ਤੇ ਸ਼ੀਲਾ ਦੋਵੇਂ ਹੀ ਇੱਥੇ ਰਹਿੰਦੇ ਸੀ। ਕੁਝ ਸਮੇਂ ਬਾਅਦ ਮੇਰੀ ਪਤਨੀ ਮੇਰੇ ਕੋਲੋਂ ਦਸ ਵੀਹ ਕਿਲੋ ਅੰਬ ਮੰਗਵਾਉਂਦੀ ਸੀ। ਜਦੋਂ ਮੈਂ ਪੁੱਛਦਾ ਕਿ ਇੰਨੇ ਸਾਰੇ ਅੰਬਾਂ ਦਾ ਕੀ ਕਰਨਾ ਹੈ, ਤਾਂ ਉਹ ਕਹਿੰਦੀ, ਵਕਤ ਆਉਣ 'ਤੇ ਦੱਸ ਦਿਆਂਗੀ। ਮੈਂ ਆਪਣੀ ਸਹੂਲਤ ਦੇ ਲਈ ਇੱਕ ਡਰਾਈਵਰ ਰੱਖ ਲਿਆ ਸੀ। ਇੱਕ ਦਿਨ ਮੈਨੂੰ ਡਰਾਈਵਰ ਨੇ ਕਿਹਾ ਕਿ ਸਾਹਿਬ, ਤੁਹਾਡੀ ਪਤਨੀ ਗਲਤ ਕੰਮ ਕਰਦੀ ਹੈ। ਪਹਿਲਾਂ ਤਾਂ ਮੈਂ ਉਸ ਨੂੰ ਝਿੜਕਿਆ ਤੇ ਕਿਹਾ ਕਿ ਇਹ ਤੂੰ ਕੀ ਕਹਿ ਰਿਹਾ ਹੈ, ਮੇਰੀ ਪਤਨੀ ਅਜਿਹਾ ਕੋਈ ਕੰਮ ਨਹੀਂ ਕਰ ਸਕਦੀ ਹੈ। ਤਾਂ ਡਰਾਈਵਰ ਨੇ ਕਿਹਾ, ਮੈਂ ਖੁਦ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ, ਜਿਸ ਦਿਨ ਤੁਸੀਂ ਘਰ ਨਹੀਂ ਆਉਂਦੇ ਹੋ, ਉਸ ਦਿਨ ਰਾਤ ਨੂੰ ਗਿਆਰਾਂ ਵਜੇ ਇੱਕ ਆਦਮੀ ਆਉਂਦਾ ਹੈ। ਮੈਡਮ ਉਸ ਨੂੰ ਕਮਰੇ ਵਿੱਚ ਲਿਜਾ ਕੇ ਦਰਵਾਜ਼ਾ ਬੰਦ ਕਰ ਲੈਂਦੀ ਹੈ। ਫਿਰ ਉਹ ਆਦਮੀ ਕੁਝ ਸਮੇਂ ਬਾਅਦ ਕਮਰੇ ਤੋਂ ਬਾਹਰ ਆ ਕੇ ਮੈਡਮ ਨੂੰ ਕੁਝ ਦਿੰਦਾ ਹੈ ਤੇ ਫਿਰ ਚਲਾ ਜਾਂਦਾ ਹੈ। ਡਰਾਈਵਰ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਰਹਿ ਗਿਆ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਸੀ ਕਿ ਮੇਰੀ ਪਿੱਠ ਪਿੱਛੇ ਮੇਰੀ ਪਤਨੀ ਕਿਸੇ ਪਰਾਏ ਮਰਦ ਨਾਲ ਸੰਬੰਧ ਬਣਾਉਂਦੀ ਹੈ। ਅਗਲੇ ਦਿਨ ਮੈਂ ਡਰਾਈਵਰ ਨੂੰ ਕਿਹਾ, ਤੁਸੀਂ ਇੱਕ ਕੰਮ ਕਰਨਾ, ਮੈਂ ਦਫ਼ਤਰ ਜਾਣ ਦੇ ਬਹਾਨੇ ਬਾਹਰ ਰੁਕਦਾ ਹਾਂ। ਜਿਵੇਂ ਹੀ ਉਹ ਆਦਮੀ ਮੇਰੀ ਪਤਨੀ ਦੇ ਕਮਰੇ ਵਿੱਚ ਜਾਵੇ, ਤੂੰ ਤੁਰੰਤ ਹੀ ਮੈਨੂੰ ਫੋਨ ਕਰਕੇ ਦੱਸ ਦੇਵੀਂ। ਮੈਂ ਸ਼ੀਲਾ ਨੂੰ ਕਿਹਾ ਕਿ ਮੈਂ ਦਫ਼ਤਰ ਜਾ ਰਿਹਾ ਹਾਂ ਤੇ ਅੱਜ ਵਾਪਸ ਨਹੀਂ ਆਵਾਂਗਾ, ਤੇ ਫਿਰ ਮੈਂ ਬਾਹਰ ਚਲਾ ਗਿਆ। ਸਾਰਾ ਦਿਨ ਮੈਂ ਇੱਧਰ ਉੱਧਰ ਘੁੰਮਦਾ ਰਿਹਾ। ਫਿਰ ਜਦੋਂ ਡਰਾਈਵਰ ਦਾ ਫੋਨ ਆਇਆ ਤਾਂ ਉਸਨੇ ਕਿਹਾ, ਛੇਤੀ ਆ ਜਾਓ ਸਾਹਿਬ, ਇਸ ਵਾਰ ਤਾਂ ਦੋ ਦੋ ਆਦਮੀ ਤੁਹਾਡੀ ਪਤਨੀ ਦੇ ਕਮਰੇ ਵਿੱਚ ਗਏ ਹਨ। ਮੈਂ ਵਾਪਸ ਆ ਕੇ ਜਦੋਂ ਕਮਰੇ ਦਾ ਦਰਵਾਜ਼ਾ ਖੜਕਾਇਆ, ਮੈਂ ਕਿਹਾ, ਸ਼ੀਲਾ, ਦਰਵਾਜ਼ਾ ਖੋਲ੍ਹੋ, ਮੈਨੂੰ ਤੇਰੀ ਸਾਰੀ ਸੱਚਾਈ ਪਤਾ ਲੱਗ ਗਈ ਹੈ। ਮੇਰੇ ਕੰਮ 'ਤੇ ਜਾਣ ਤੋਂ ਬਾਅਦ ਤੂੰ ਪਰਾਏ ਮਰਦਾਂ ਦੇ ਨਾਲ ਰੰਗ ਰਲੀਆਂ ਮਨਾਉਂਦੀ ਹੈਂ।
ਸ਼ੀਲਾ ਨੇ ਕੋਈ ਜਵਾਬ ਨਾ ਦਿੱਤਾ ਤੇ ਫਿਰ ਥੋੜ੍ਹੀ ਦੇਰ ਬਾਅਦ ਦਰਵਾਜ਼ਾ ਖੋਲ੍ਹਿਆ। ਫਿਰ ਅੰਦਰ ਜੋ ਮੈਂ ਦੇਖਿਆ, ਦੇਖ ਕੇ ਮੈਂ ਬਹੁਤ ਹੀ ਸ਼ਰਮਿੰਦਾ ਹੋਇਆ। ਸ਼ੀਲਾ ਨੇ ਕਿਹਾ, ਨੀਰਜ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮੈਂ ਤਾਂ ਬਸ ਤੁਹਾਡੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਮੈਂ ਕੋਈ ਗਲਤ ਕੰਮ ਨਹੀਂ ਕਰਦੀ ਹਾਂ। ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਤੁਹਾਡੇ ਕੋਲੋਂ ਦੋ ਚਾਰ ਦਿਨ ਬਾਅਦ ਅੰਬ ਮੰਗਵਾਉਂਦੀ ਸੀ। ਮੈਂ ਕਿਹਾ, ਹਾਂ। ਤਾਂ ਸ਼ੀਲਾ ਨੇ ਕਿਹਾ, ਮੈਂ ਉਸ ਅੰਬਾਂ ਦਾ ਅਚਾਰ ਬਣਾ ਕੇ ਇੱਕ ਹੋਟਲ ਵਿੱਚ ਸਪਲਾਈ ਕਰਦੀ ਹਾਂ ਤੇ ਇਹ ਆਦਮੀ ਉਹੀ ਅਚਾਰ ਲੈਣ ਦੇ ਲਈ ਆਉਂਦੇ ਹਨ। ਜੋ ਪੈਸੇ ਮਿਲਦੇ ਹਨ, ਉਹ ਮੈਨੂੰ ਦੇ ਕੇ ਜਾਂਦੇ ਹਨ। ਅੱਜ ਅਚਾਰ ਜ਼ਿਆਦਾ ਸੀ, ਇਸੇ ਕਰਕੇ ਦੋ ਵਿਅਕਤੀ ਆਏ ਹਨ। ਸ਼ੀਲਾ ਦੀ ਗੱਲ ਸੁਣ ਕੇ ਡਰਾਈਵਰ ਨੇ ਹੱਥ ਜੋੜ ਕੇ ਸ਼ੀਲਾ ਤੋਂ ਮਾਫੀ ਮੰਗੀ ਤੇ ਕਿਹਾ, ਮੈਡਮ, ਮੈਨੂੰ ਮਾਫ ਕਰ ਦਿਓ। ਮੈਂ ਬਿਨਾਂ ਕੁਝ ਸੋਚੇ ਸਮਝੇ ਤੁਹਾਡੇ ਬਾਰੇ ਸਾਹਿਬ ਨੂੰ ਗਲਤ ਦੱਸ ਬੈਠਾ। ਮੈਂ ਕਿਹਾ, ਸ਼ੀਲਾ, ਮੈਨੂੰ ਵੀ ਮਾਫ ਕਰ ਦੇਵੋ। ਮੈਂ ਇਸ ਡਰਾਈਵਰ ਦੀਆਂ ਗੱਲਾਂ ਵਿੱਚ ਆ ਕੇ ਤੇਰੇ ਤੇ ਸ਼ੱਕ ਕੀਤਾ ਹੈ। ਦਰਅਸਲ ਤੂੰ ਤਾਂ ਮੇਰੀ ਹੀ ਮਦਦ ਕਰ ਰਹੀ ਸੀ। ਦੋਸਤੋ, ਕਿਸੇ ਦੀ ਗੱਲ ਤੇ ਯਕੀਨ ਕਰਨ ਤੋਂ ਪਹਿਲਾਂ ਉਸ ਦੀ ਜਾਂਚ ਜ਼ਰੂਰ ਕਰਨੀ ਚਾਹੀਦੀ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।